WESTERN PATH IMMIGRATION ਲੈ ਰਿਹਾ ਜੀ ਲਗਾਤਾਰ ਵਿਜ਼ਿਟਰ ਵੀਜ਼ਾ। ਅੱਜ ਵੀ ਸਾਨੂੰ ਇੱਕ ਪਾਸਪੋਰਟ ਰਿਕੁਐਸਟ ਲੈਟਰ ਰਿਸੀਵ ਹੋਇਆ ਜੀ ਕੈਨੇਡਾ ਦਸ ਇਅਰ ਮਲਟੀਪਲ ਵੀਜ਼ਾ ਦੇ ਲਈ। ਸਾਡੇ ਲੋਕਲ ਕਲਾਇੰਟ ਹੈ ਜੀ ਜਸਪਾਲ ਸਿੰਘ ਵਾਰੀਆ। ਸੋ ਇਹਨਾਂ ਦਾ ਵੀਜ਼ਾ ਲੱਗਾ, ਪਾਸਪੋਰਟ ਰਿਕੁਐਸਟ ਲੈਟਰ ਇਹਨਾਂ ਦੇ ਇਹਨਾਂ ਨੂੰ ਦਿੰਦੇ ਆ ਜੀ ਔਰ ਇਹਨਾਂ ਤੋਂ ਪੁੱਛਦੇ ਇਹਨਾਂ ਦੀ ਪ੍ਰੋਫਾਈਲ ਬਾਰੇ। ਸੋ ਵਾਰੀਆ ਜੀ, ਤੁਹਾਡਾ ਅੱਜ ਵੀਜ਼ਾ ਲੱਗ ਚੁੱਕਾ ਕੈਨੇਡਾ ਦਾ, ਸਮਾਈਲ ਕਰਦੇ ਹੋ ਤੁਸੀਂ।
ਹਾਂਜੀ।
ਮਨਾਲੀ ਨਹੀਂ ਜਾ ਰਹੇ ਤੁਸੀਂ, ਸ਼ਿਮਲੇ ਨਹੀਂ ਜਾ ਰਹੇ, ਕਿੱਥੇ ਜਾ ਰਹੇ ਹੋ?
ਕੈਨੇਡਾ ਜਾ ਰਹੇ ਹਾਂ।
ਦੱਸੋ, ਦੁਬਾਰਾ ਬੋਲ ਕੇ ਦੱਸੋ, ਕਿੱਥੇ ਜਾ ਰਹੇ ਤੁਸੀਂ?
ਕੈਨੇਡਾ।
ਫਿਰ ਸਮਾਈਲ ਕਰਨਾ ਬਣਦਾ ਸਾਡਾ ਕਿ ਨਹੀਂ ਬਣਦਾ?
ਹਾਂਜੀ, ਬਿਲਕੁਲ ਬਣ ਹਾਂਜੀ, ਬਿਲਕੁਲ ਖੁਸ਼ ਹਾਂ ਜੀ।
ਮਤਲਬ ਖੁਸ਼ ਆ ਆਪਾਂ? ਬਿਲਕੁਲ ਜੀ, ਸਾਡੇ ਕਲਾਇੰਟ ਖੁਸ਼ ਹੈਗੇ ਆ ਕੈਨੇਡਾ ਦਾ ਵੀਜ਼ਾ ਲੱਗਣ ਤੇ। ਔਰ ਇਹਨਾਂ ਦੀ ਪ੍ਰੋਫਾਈਲ ਤੁਹਾਡੇ ਨਾਲ ਸ਼ੇਅਰ ਕਰਦੇ ਆ ਕਿ ਤੁਹਾਡੀ ਪ੍ਰੋਫਾਈਲ ਕੀ ਸੀ, ਦੱਸ ਦਿਓ, ਤੁਹਾਡਾ ਕੰਮ ਕਾਰ ਕੀ ਸੀਗਾ ਜੀ?
ਪਹਿਲਾਂ ਤਾਂ ਮੈਂ ਬਹੁਤ ਵੈਸਟਰਨ ਪਾਥ ਦਾ ਬਹੁਤ ਬਹੁਤ ਧੰਨਵਾਦ ਕਰਦਾ, ਇਹਨਾਂ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਮੇਰਾ ਬਿਜ਼ਨਸ ਸਮਾਲ ਬਿਜ਼ਨਸ ਸੀਗਾ, ਕੋਈ ਇੰਨਾ ਖਾਸ ਵੱਡਾ ਬਿਜ਼ਨਸ ਨਹੀਂ ਸੀਗਾ ਅਤੇ ਮੇਰੀ ਪ੍ਰੋਫਾਈਲ ਵੀ ਲੋਅ ਸੀਗੀ।
ਔਰ ਤੁਹਾਡੇ ਕੋਲ ਫੰਡਸ ਵੀ ਜਿਹੜੇ ਕੋਈ ਪੁਰਾਣੇ ਫੰਡਸ ਨਹੀਂ ਸੀਗੇ, ਕਿਉਂਕਿ ਅਸੀਂ ਜਦੋਂ ਅਸੈਸਮੈਂਟ ਫਾਰਮ ਫਿਲ ਕਰਦੇ ਹਾਂ ਉਹਦੇ ਵਿੱਚ ਸਾਨੂੰ ਪਤਾ ਹੁੰਦਾ, ਅਸੀਂ ਵੀਜ਼ਾ ਲਿਆ ਹੁੰਦਾ ਕਿ ਇਹਨਾਂ ਦੇ ਕੋਲ ਜਿਹੜੇ ਪੁਰਾਣੇ ਫੰਡਸ ਵੀ ਨਹੀਂ ਸੀ।
ਹਾਂ, ਪੁਰਾਣੇ ਫੰਡ ਨਹੀਂ ਸੀਗੇ।
ਇਹਨਾਂ ਨੇ ਰੀਸੈਂਟਲੀ ਫੰਡਸ ਜਿਹੜੇ ਸੀਗੇ ਆਪਣੇ ਅਕਾਊਂਟ ਦੇ ਵਿੱਚ ਪਾਏ ਸੀ, ਜਿਹਦਾ ਸਾਡੇ ਵੱਲੋਂ ਜਵਾਬ ਤਿਆਰ ਕੀਤਾ ਗਿਆ ਸੀ ਉਹ ਕੀ ਫੰਡਸ ਕਿੱਥੋਂ ਆਏ। ਔਰ ਇਹਨਾਂ ਦੀ ਸ਼ਾਪਕੀਪਰ ਸੀਗੇ ਸਮਾਲ, ਕੋਈ ਬਹੁਤ ਵੱਡਾ ਬਿਜ਼ਨਸ ਸੀਗਾ। ਔਰ ਇਹ ਵੀ ਦੱਸੋ ਕਿ ਤੁਹਾਡੀ ਕੋਈ ਟਰੈਵਲ ਹਿਸਟਰੀ, ਤੁਸੀਂ ਐਜ਼ ਏ ਟੂਰਿਸਟ ਕਿਤੇ ਪਹਿਲਾਂ ਘੁੰਮੇ ਹੋਏ ਹੋ ਕਿ ਨਹੀਂ ਘੁੰਮੇ ਹੋਏ?
ਨਹੀਂ, ਮੈਂ ਪਹਿਲਾਂ ਕੋਈ ਮੇਰੀ ਟਰੈਵਲ ਹਿਸਟਰੀ ਨਹੀਂ ਸੀਗੀ।
ਕਿਤੇ ਵੀ ਟਰੈਵਲ ਹਿਸਟਰੀ ਨਹੀਂ ਹੈਗੀ ਔਰ ਸਿੰਗਲ ਪ੍ਰੋਫਾਈਲ, ਸਿੰਗਲ ਵੀਜ਼ਾ ਆਇਆ। ਔਰ ਮੈਰਿਡ ਹੋ ਤੁਸੀਂ, ਹਸਬੰਡ ਵਾਈਫ ਹੋ, ਔਰ ਬੱਚੇ ਤੁਹਾਡੇ ਮੇਰੇ ਖਿਆਲ ਦੋ ਬੱਚੇ ਹੈਗੇ।
ਮੈਰਿਡ ਹੈ ਜੀ ਮੈਂ। ਦੋ ਦੋ ਬੱਚੇ ਆ।
ਇਹਨਾਂ ਨੇ ਸਿੰਗਲ ਵੀਜ਼ਾ ਅਪਲਾਈ ਕੀਤਾ ਸੀ। ਔਰ ਬਹੁਤ ਵਾਰੀ ਸਾਡੇ ਨਾਲ ਕੀ ਹੁੰਦਾ ਕਿ ਕਲਾਇੰਟ ਸਾਡੇ ਕੋਲ ਆਉਂਦੇ ਨੇ, ਡਰਦੇ ਨੇ ਕਿ ਅਸੀਂ ਆਪਣਾ ਸਿੰਗਲ ਵੀਜ਼ਾ ਅਪਲਾਈ ਨਾ ਕਰੀਏ, ਫੈਮਿਲੀ ਦੇ ਨਾਲ ਕਰੀਏ ਜਾਂ ਬੱਚਿਆਂ ਨੂੰ ਨਾਲ ਪਾ ਲਈਏ। ਸੋ ਤੁਸੀਂ ਆਪਣਾ ਦੇਖੋ ਕਿ ਤੁਸੀਂ ਵੀਜ਼ਾ ਕਿੱਦਾਂ ਲੈਣਾ ਚਾਹੁੰਦੇ ਹੋ। ਸਹੀ ਗਾਈਡੈਂਸ ਦੇ ਨਾਲ ਵਾਰੀਆ ਜੀ ਵਾਂਗ ਤੁਸੀਂ ਵੀ ਲੈ ਸਕਦੇ ਹੋ ਕੈਨੇਡਾ ਦਾ ਵੀਜ਼ਾ।
ਮੇਰਾ ਮਲਟਾ ਬਸ।
ਸੋ ਵੈਸਟਰਨ ਪਾਥ ਜੀ ਸੁਪਨੇ ਪੂਰੇ ਕਰ ਰਿਹਾ ਹਰ ਇੱਕ ਦੇ ਜੋ ਕਿ ਬਾਹਰ ਜਾਣਾ ਚਾਹੁੰਦਾ। ਤੁਸੀਂ ਵੀ ਅੱਜ ਹੀ ਮਿਲੋ, ਕਾਲ ਕਰੋ ਨੀਚੇ ਦਿੱਤੇ ਹੋਏ ਨੰਬਰਾਂ ਤੇ। ਵੈਸਟਰਨ ਪਾਥ ਦਾ ਨੇਮ ਆਫ ਕੁਆਲਿਟੀ ਲੈ ਰਿਹਾ ਜੀ ਹਰ ਰੋਜ਼ ਵੀਜ਼ਾ।